ਪਾਕਿਸਤਾਨ ਦੇ ਪੰਜਾਬ ਦੀ ਮੁੱਖ ਮੰਤਰੀ ਮਰੀਅਮ ਸ਼ਰੀਫ਼ ਨੇ ਕਿਹਾ ਕਿ ਨਵਾਜ਼ ਸ਼ਰੀਫ਼ ਕਹਿੰਦੇ ਹਨ ਕਿ ਸਾਨੂੰ ਆਪਣੇ ਗੁਆਂਢੀਆਂ ਨਾਲ ਨਹੀਂ ਲੜਨਾ ਚਾਹੀਦਾ, ਆਪਣੇ ਦਿਲਾਂ ਦੇ ਦਰਵਾਜ਼ੇ ਖੋਲ੍ਹੋ, ਸਾਡੇ ਦਿਲਾਂ ਵਿੱਚ ਪੰਜਾਬ ਵਸਦਾ ਹੈ। ਕਰਤਾਰਪੁਰ ਵਿੱਚ ਵਿਸਾਖੀ ਦੇ ਸਮਾਗਮ ਨੂੰ ਸੰਬੋਧਨ ਕਰਦਿਆਂ ਮਰੀਅਮ ਨਵਾਜ਼ ਨੇ ਕਿਹਾ ਕਿ ਅੱਜ ਮੈਨੂੰ ਆਪਣਾ ਪਿੰਡ ਯਾਦ ਆ ਗਿਆ। ਮੇਰੇ ਪੁਰਖੇ ਪੰਜਾਬ ਤੋਂ ਸਨ, ਫਿਰ ਪਾਕਿਸਤਾਨ ਆ ਗਏ। ਇੱਕ ਵਾਰ ਕੋਈ ਪੰਜਾਬ ਤੋਂ ਮਿੱਟੀ ਲਿਆਇਆ ਤੇ ਮੈਂ ਇਸ ਨੂੰ ਆਪਣੇ ਦਾਦਾ ਜੀ ਦੀ ਕਬਰ ਤੇ ਰੱਖ ਦਿੱਤਾ। ਜਦੋਂ ਮੈਂ ਮੁੱਖ ਮੰਤਰੀ ਬਣੀ ਤਾਂ ਮੈਨੂੰ ਭਾਰਤ ਦੇ ਨਾਲ-ਨਾਲ ਪੰਜਾਬ ਤੋਂ ਵੀ ਵਧਾਈਆਂ ਮਿਲੀਆਂ। ਪਾਕਿਸਤਾਨ ਦੇ ਨਾਲ-ਨਾਲ ਪੰਜਾਬ ਦੇ ਲੋਕਾਂ ਨੇ ਵੀ ਮੇਰੇ ਮੁੱਖ ਮੰਤਰੀ ਬਣਨ ਤੇ ਜਸ਼ਨ ਮਨਾਇਆ। ਤੁਹਾਨੂੰ ਦੱਸ ਦਈਏ ਕਿ ਮਰੀਅਮ ਸ਼ਰੀਫ਼ ਨੇ ਵਿਸਾਖੀ ਮੌਕੇ ਸਿੱਖ ਸੰਗਤਾਂ ਨਾਲ ਲੰਗਰ ਛਕਿਆ ਤੇ ਸਿੱਖਾਂ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਵਧਾਈਆਂ ਵੀ ਦਿੱਤੀਆਂ।
ਉਹਨਾਂ ਦੇ ਨਾਲ ਮੀਆਂ ਸਾਹਿਬ ਨੂੰ ਇੱਕ ਪਿਆਰ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਮੇਰੇ ਸਿੱਖ ਭਰਾ ਨੇ, ਉਹ ਬਾਰਡਰ ਤੋਂ ਪਾਰ ਉਹ ਦੂਰਬੀਨ ਨਾਲ ਵੇਖਦੇ ਨੇ ਤੇ ਉਹਨਾਂ ਦੇ ਵਾਸਤੇ ਰਸਤੇ ਖੋਲੋ, ਬਾਰਡਰ ਖੋਲੋ ਤਾਂ ਕਿ ਉਹ ਆਉਣ। ਤੇ ਅੱਜ ਮੈਨੂੰ ਇੱਥੇ ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਤੇ ਮੈਂ ਇਹਨਾਂ ਨੂੰ ਸਪੈਸ਼ਲ ਇਨਸਟਰਕਸ਼ਨਸ ਦਿੱਤੀਆਂ। ਮੈਂ ਇਹਨਾਂ ਨੂੰ ਕਿਹਾ ਕਿ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ। ਜਿਹੜੀ ਸੜਕ ਦਾ ਇਹਨਾਂ ਨੇ ਮੈਨੂੰ ਕਿਹਾ ਹੈ, ਉਹ ਸੜਕ ਦਾ ਮੈਂ ਪਹਿਲੇ ਹੀ ਆਰਡਰ ਦੇ ਕੇ ਆਈ ਹਾਂ ਕਿ ਜਲਦੀ ਜਲਦੀ ਉਹ ਸੜਕ ਨੂੰ
ਬੋਲੇ ਸੋ ਨਿਹਾਲ।
ਤੇ ਮੇਰਾ ਅੱਜ ਮੈਨੂੰ ਆਪਣਾ ਪਿੰਡ ਵੀ ਯਾਦ ਆ ਗਿਆ ਜਿੱਥੋਂ ਦੀ ਮੈਂ ਹੈ, ਜਾਤੀ ਉਮਰਾ ਅੰਮ੍ਰਿਤਸਰ। ਜਦੋਂ ਕੋਈ ਇੰਡੀਆ ਤੋਂ ਇੱਕ ਵਾਰੀ ਕੋਈ ਜਾਤੀ ਉਮਰਾ ਤੋਂ ਆਇਆ ਤੇ ਉਹ ਮਿੱਟੀ ਲੈ ਕੇ ਆਇਆ ਉੱਥੇ ਦੀ, ਤੇ ਉਹ ਮੈਂ ਆਪਣੇ ਦਾਦਾ ਦੀ ਕਬਰ ਦੇ ਉੱਤੇ ਪਾ ਦਿੱਤੀ।
ਸਤਿ ਸ੍ਰੀ ਅਕਾਲ।
ਮੈਂ ਜਦੋਂ ਚੀਫ ਮਿਨਿਸਟਰ ਬਣੀ ਤੇ ਮੈਨੂੰ ਇੰਡੀਆ ਦੇ ਪੰਜਾਬ ਤੋਂ ਵੀ ਬੜੀਆਂ ਮੁਬਾਰਕਾਂ ਆਈਆਂ। ਮੈਨੂੰ ਅਰੋੜਾ ਸਾਹਿਬ ਨੇ ਦੱਸਿਆ ਕਿ ਇਹਨਾਂ ਨੂੰ ਫੋਨ ਆ ਰਹੇ ਨੇ ਤੇ ਮੈਨੂੰ ਇਸ ਤਰ੍ਹਾਂ ਲੱਗਾ ਜਿਸ ਤਰ੍ਹਾਂ ਇਹ ਬਾਰਡਰ ਵਿੱਚ ਨਹੀਂ ਹੈਗਾ। ਤੇ ਲੋਕਾਂ ਨੇ ਪੰਜਾਬ ਦੇ, ਚਾਹੇ ਉਹ ਐਸ ਪੰਜਾਬ ਦੇ ਹੋਣ ਜਾਂ ਇੰਡੀਅਨ ਪੰਜਾਬ ਦੇ ਹੋਣ, ਉਹਨਾਂ ਨੇ ਇੱਕ ਬੇਟੀ, ਪਹਿਲੀ ਬੇਟੀ ਜਿਹੜੀ ਇੰਡੀਅਨ ਪੰਜਾਬ ਤੇ ਪਾਕਿਸਤਾਨੀ ਪੰਜਾਬ ਦੀ ਮੁੱਖ ਮੰਤਰੀ ਬਣੀ, ਉਹਨਾਂ ਨੇ ਬੜਾ ਸੈਲੀਬ੍ਰੇਟ ਕੀਤਾ। ਤੇ ਅੱਜ ਮੈਨੂੰ ਆ ਕੇ ਅਹਿਸਾਸ ਹੋਇਆ ਕਿ ਇਹ ਗੱਲ ਸੱਚ ਹੈ।
ਬੋਲੇ ਸੋ ਨਿਹਾਲ।
ਅੱਜ ਅਸੀਂ ਸਰਕਾਰੀ ਤੌਰ ਤੇ ਪਹਿਲੀ ਵਾਰੀ ਜਿਹੜਾ ਵਿਸਾਖੀ ਦਾ ਤਿਉਹਾਰ ਮਨਾ ਰਹੇ ਹਾਂ ਤੇ ਤੁਸੀਂ ਸਾਰੇ ਪੰਜਾਬ ਦੇ ਹੋ। ਮੈਂ ਵੀ ਪਾਕਿਸਤਾਨੀ ਹਾਂ, ਲੇਕਿਨ ਮੈਂ ਵੀ ਠੇਠ ਪੰਜਾਬੀ ਹਾਂ।
ਬੋਲੇ ਸੋ ਨਿਹਾਲ।
ਪੰਜਾਬ ਤੁਹਾਡੇ ਸਾਰਿਆਂ ਦੀ ਤਰ੍ਹਾਂ ਮੇਰੇ ਦਿਲ 'ਚ ਵਸਦਾ ਹੈ। ਅਸੀਂ ਪੰਜਾਬ 'ਚ ਵਸਦੇ ਹਾਂ, ਪੰਜਾਬ ਸਾਡੇ ਦਿਲ 'ਚ ਵਸਦਾ ਹੈ ਤੇ ਸਾਡਾ ਇੱਕ ਇਹ ਰਿਸ਼ਤਾ ਵੀ ਹੈਗਾ। ਮੋਟਰਵੇ, ਸੜਕਾਂ, ਟਰਾਂਸਪੋਰਟ ਸਿਸਟਮ, ਇਹ ਸਾਰਾ ਕੁਝ ਜਿਹੜਾ ਕੀਤਾ ਨਵਾਜ਼ ਸ਼ਰੀਫ ਨੇ ਕੀਤਾ, ਇਹ ਗੱਲ ਸੱਚ ਹੈ। ਲੇਕਿਨ ਜਦੋਂ ਤੁਸੀਂ ਦੇਖਦੇ ਹੋ ਕਿ ਬਾਰਡਰ ਖੁੱਲ੍ਹਦਾ ਹੈ, ਤੁਸੀਂ ਇੱਥੇ ਆਉਂਦੇ ਹੋ, ਆਪਣੇ ਮੁਕੱਦਸ ਮਕਾਮਾਤ ਤੇ ਆਉਂਦੇ ਹੋ, ਤਾਂ ਵੀ ਮੈਨੂੰ ਨਵਾਜ਼ ਸ਼ਰੀਫ ਯਾਦ ਆਉਂਦਾ, ਕਿਉਂ ਕਹਿੰਦਾ ਸੀ ਨਹੀਂ, ਲੜਾਈ ਨਹੀਂ ਕਰਨੀ ਹਮਸਾਇਆਂ ਨਾਲ, ਦਰਵਾਜ਼ੇ ਖੋਲੋ, ਦੋਸਤੀ ਦੇ ਦਰਵਾਜ਼ੇ ਖੋਲੋ, ਦਿਲਾਂ ਦੇ ਦਰਵਾਜ਼ੇ ਖੋਲੋ, ਮੁਲਕਾਂ ਦੇ ਦਰਵਾਜ਼ੇ ਖੋਲੋ।
ਬੋਲੇ ਸੋ ਨਿਹਾਲ।
ਤੇ ਮੈਂ ਪੰਜਾਬ ਦੀ ਧੀ ਹੋਣ ਦੇ ਨਾਤੇ, ਤੁਹਾਡੀ ਭੈਣ ਹੋਣ ਦੇ ਨਾਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ, ਚਾਹੇ ਉਹ ਇੰਡੀਅਨ ਪੰਜਾਬ ਹੋਏ ਜਾਂ ਪਾਕਿਸਤਾਨੀ ਪੰਜਾਬ ਹੋ, ਮੈਂ ਆਪਣੇ ਬਜ਼ੁਰਗਾਂ ਦਾ, ਆਪਣੇ ਜਿਹੜੇ ਭਰਾ ਨੇ ਉਹਨਾਂ ਦਾ, ਸਭ ਦਾ ਜਿਹੜਾ ਪੱਗ ਹੈ ਉਹਦਾ ਸ਼ਿਮਲਾ ਮੈਂ ਇਨਸ਼ਾਅੱਲਾ ਉੱਚਾ ਰੱਖਾਂਗੀ।
ਬੋਲੇ ਸੋ ਨਿਹਾਲ।
ਤੇ ਪਾਕਿਸਤਾਨ ਦਾ ਐਜ਼ਾਜ਼ ਹੈ, ਮੇਰਾ ਐਜ਼ਾਜ਼ ਹੈ, ਪੰਜਾਬ ਦਾ ਐਜ਼ਾਜ਼ ਹੈ। ਪਾਕਿਸਤਾਨੀ ਹੋਣੇ ਦੇ ਨਾਤੇ ਮੇਰਾ ਐਜ਼ਾਜ਼ ਹੈ ਕਿ ਪਾਕਿਸਤਾਨ ਉਹ ਇਹ ਜਗ੍ਹਾ ਹੈ ਜਿੱਥੇ ਚੰਦ ਹਫ਼ਤਿਆਂ ਦੇ ਅਰਸੇ ਵਿੱਚ ਅਸੀਂ ਰਮਜ਼ਾਨ ਵੀ ਮਨਾਇਆ, ਈਦ ਵੀ ਮਨਾਈ, ਈਸਟਰ ਵੀ ਮਨਾਇਆ ਤੇ ਅਸੀਂ ਹੁਣ ਇਹ ਵਿਸਾਖੀ ਦਾ ਮੇਲਾ ਵੀ ਮਨਾ ਰਹੇ ਹਾਂ ਤੇ ਵਿਸਾਖੀ ਦਾ ਤਿਉਹਾਰ ਵੀ ਮਨਾ ਰਹੇ ਹਾਂ, ਹੋਲੀ ਮਨਾਈ ਅਸੀਂ। ਮੈਂ ਸਮਝਨੀ ਹਾਂ ਕਿ ਸਾਡੇ ਦਿਲ ਬਹੁਤ ਵੱਡੇ ਨੇ ਔਰ ਜਦੋਂ ਇੱਕ ਦੂਸਰੇ ਤੇ ਮੁਸੀਬਤ ਆਂਦੀ ਹੈ, ਅੱਲਾ ਨਾ ਕਰੇ ਕਦੀ ਆਏ, ਜਦੋਂ ਇੱਕ ਦੂਸਰੇ ਤੇ ਮੁਸ਼ਕਿਲ ਵਕਤ ਆਂਦਾ ਹੈ, ਸਭ ਆਪਣੇ ਦਿਲ ਦੇ ਵੀ ਦਰਵਾਜ਼ੇ ਖੋਲ੍ਹਦੇ ਨੇ, ਸਭ ਦੁਆ ਵਾਸਤੇ ਹੱਥ ਵੀ ਉਠਾਉਂਦੇ ਨੇ। ਤੇ ਮੇਰਾ ਦਿਲ ਹੈ ਕਿ ਪਾਕਿਸਤਾਨ ਉਹ ਐਸੀ ਜਗ੍ਹਾ ਬਣੇ ਜਿੱਥੇ ਤੁਸੀਂ ਹੁਣੇ ਕਿਹਾ ਕਿ ਅਸੀਂ ਮਾਈਨੋਰਿਟੀਜ਼ ਦੇ ਵਿੱਚ ਵੀ ਮਾਈਨੋਰਿਟੀਜ਼ ਹਾਂ। ਐਸਾ ਨਹੀਂ ਹੈ। ਤੁਸੀਂ ਚਾਹੇ ਭਾਵੇਂ 15,000 ਹੋਵੋ ਜਾਂ 25,000 ਹੋਵੋ ਜਾਂ 25 ਲੱਖ ਹੋਵੋ, ਸਾਡੇ ਸਿਰ ਅੱਖਾਂ ਤੇ।
ਬੋਲੇ ਸੋ ਨਿਹਾਲ।
ਜਿੰਨੇ ਸਿੱਖ मेरे भाई बहन, दुनिया में बुज़ुर्ग जो सुन रहे हैं, आपके लिए आपके मकामात मुकद्दसा और पाकिस्तान की धरती के दरवाज़े खुले हैं। ਤੁਹਾਡੇ ਵਾਸਤੇ ਸਾਰੇ ਦਰਵਾਜ਼ੇ ਖੁੱਲ੍ਹੇ ਨੇ। ਤੁਸੀਂ ਆਓ, ਜੰਮ ਜੰਮ ਆਓ ਤੇ ਇੱਥੇ ਆ ਕੇ ਆਪਣਾ ਦੇਖੋ, ਰਹੋ, ਖੁਸ਼ੀਆਂ ਮਨਾਓ। ਅਸੀਂ ਤੁਹਾਡੇ ਨਾਲ ਹਾਂ ਔਰ ਮੇਰੀ ਪੂਰੀ ਕੋਸ਼ਿਸ਼ ਹੋਏਗੀ ਕਿ ਮੇਰੀ ਹਕੂਮਤ ਤੇ ਮੈਂ ਪੂਰੀ ਤਰ੍ਹਾਂ ਤੁਹਾਡੀ ਦੇਖਭਾਲ ਕਰੀਏ, ਤੁਹਾਨੂੰ ਪੂਰੀ ਇੱਜ਼ਤ ਦੇ ਨਾਲ ਲੈ ਕੇ ਆਈਏ ਤੇ ਵਾਪਸ ਬਾਰਡਰ ਤੇ ਛੱਡ ਕੇ ਆਈਏ। ਮੇਰੀ ਦੁਆ ਹੈ ਕਿ ਤੁਸੀਂ ਸਾਰੇ ਖੈਰ ਨਾਲ ਆਪਣੇ ਘਰ ਜਾਓ, ਖੁਸ਼ੀਆਂ ਦੇ ਨਾਲ ਰਹੋ, ਹੱਸਦੇ ਰਹੋ, ਵਸਦੇ ਰਹੋ। ਬੜੀ ਮਿਹਰਬਾਨੀ ਤੁਹਾਡੀ, ਬੜੀ ਖੁਸ਼ੀ ਹੋਈ ਮੈਨੂੰ ਅੱਜ ਆ ਕੇ ਇੱਥੇ।